ਗੋਭੀ ਆ ਰਹੀ ਹੈ ਪੱਚੀ ਪੱਚੀ ਪੱਚੀ।
ਵੀਹ ਜਨਵਰੀ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ, ਸਬਜ਼ੀ ਮੰਡੀ ਫਰੀਦਕੋਟ। ਪਪੀਤੇ ਦਾ ਭਾਅ ਰਿਹਾ ਜੀ ਅਠਾਰਾਂ ਤੋਂ ਵੀਹ ਰੁਪਏ ਕਿਲੋ। ਕਿੰਨੂ ਦਾ ਭਾਅ ਰਿਹਾ ਪੰਦਰਾਂ ਤੋਂ ਸੋਲਾਂ ਰੁਪਏ ਕਿਲੋ। ਅਮਰੂਦ ਵਿਕਿਆ ਪੱਚੀ ਤੋਂ ਅਠਾਈ ਰੁਪਏ ਕਿਲੋ। ਗਾਜਰ ਦਾ ਭਾਅ ਰਿਹਾ ਅੱਠ ਤੋਂ ਦਸ ਰੁਪਏ ਕਿਲੋ। ਮੂਲੀ ਵਿਕੀ ਦਸ ਤੋਂ ਗਿਆਰਾਂ ਰੁਪਏ ਕਿਲੋ। ਸਲਗਮ ਦਾ ਭਾਅ ਰਿਹਾ ਪੰਦਰਾਂ ਤੋਂ ਸੋਲਾਂ ਰੁਪਏ ਕਿਲੋ। ਬੰਦ ਗੋਭੀ ਦਾ ਭਾਅ ਰਿਹਾ ਦਸ ਤੋਂ ਬਾਰਾਂ ਰੁਪਏ ਕਿਲੋ। ਪਿਲਸਨ ਮਟਰ ਵਿਕਿਆ ਪੰਤਾਲੀ ਤੋਂ ਪੰਜਾਹ ਰੁਪਏ ਕਿਲੋ। ਪੀ ਥ੍ਰੀ ਮਟਰ ਵਿਕਿਆ ਬਾਈ ਤੋਂ ਪੱਚੀ ਰੁਪਏ ਕਿਲੋ। ਟਮਾਟਰ ਦਾ ਭਾਅ ਰਿਹਾ ਅਠਾਰਾਂ ਤੋਂ ਵੀਹ ਰੁਪਏ ਕਿਲੋ। ਸ਼ਿਮਲਾ ਮਿਰਚ ਦਾ ਭਾਅ ਰਿਹਾ ਅਠਤਾਲੀ ਤੋਂ ਪੰਜਾਹ ਰੁਪਏ ਕਿਲੋ। ਹਰੀ ਮਿਰਚ ਦਾ ਭਾਅ ਰਿਹਾ ਇਕੱਤੀ ਤੋਂ ਬੱਤੀ ਰੁਪਏ ਕਿਲੋ। ਅਦਰਕ ਵਿਕਿਆ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਰੁਪਏ ਕਿਲੋ। ਕੱਢਿਆ ਹੋਇਆ ਛੋਲੀਏ ਦਾ ਭਾਅ ਰਿਹਾ ਇੱਕ ਸੌ ਅੱਸੀ ਤੋਂ ਦੋ ਸੌ ਰੁਪਏ ਕਿਲੋ। ਚਿੱਟਾ ਆਲੂ ਵਿਕਿਆ ਦੋ ਸੌ ਅੱਸੀ ਤੇ ਤਿੰਨ ਸੌ ਨੂੰ ਗੱਟਾ। ਲਾਲ ਆਲੂ ਵਿਕਿਆ ਪੰਜ ਸੌ, ਪੰਜ ਸੌ ਵੀਹ ਰੁਪਏ ਗੱਟਾ। ਚੈਣੀ ਖੀਰੇ ਦਾ ਭਾਅ ਰਿਹਾ ਬੱਤੀ ਤੋਂ ਪੈਂਤੀ ਰੁਪਏ ਕਿਲੋ। ਲਸਣ ਵਿਕਿਆ ਦੋ ਸੌ ਵੀਹ ਤੋਂ ਦੋ ਸੌ ਤੀਹ ਰੁਪਏ ਕਿਲੋ। ਲੌਕੀ ਵਿਕੀ ਪੰਦਰਾਂ ਤੋਂ ਸੋਲਾਂ ਰੁਪਏ ਕਿਲੋ। ਕਰੇਲੇ ਦਾ ਭਾਅ ਰਿਹਾ ਸੱਠ ਤੋਂ ਪੈਂਹਠ ਰੁਪਏ ਕਿਲੋ। ਮਸ਼ਰੂਮ ਦਾ ਭਾਅ ਰਿਹਾ ਸੌ ਤੋਂ ਇੱਕ ਸੌ ਪੱਚੀ ਰੁਪਏ ਕਿਲੋ। ਪਿਆਜ਼ ਵਿਕਿਆ ਵੀਹ ਤੋਂ ਬਾਈ ਰੁਪਏ ਕਿਲੋ। ਜੁਗਣੀ ਦਾ ਭਾਅ ਰਿਹਾ ਅਠਾਰਾਂ ਤੋਂ ਵੀਹ ਰੁਪਏ ਕਿਲੋ। ਹਰਾ ਧਨੀਆ ਵਿਕਿਆ ਤੀਹ ਤੋਂ ਪੈਂਤੀ ਰੁਪਏ ਕਿਲੋ। ਪਾਲਕ ਵਿਕਿਆ ਪੱਚੀ ਤੋਂ ਤੀਹ ਰੁਪਏ ਕਿਲੋ। ਸਾਗ ਵਿਕਿਆ ਅਠਾਈ ਤੋਂ ਤੀਹ ਰੁਪਏ ਕਿਲੋ। ਮੇਥੀ ਵਿਕੀ ਪੈਂਤੀ ਤੋਂ ਚਾਲੀ ਰੁਪਏ ਕਿਲੋ। ਪੁਦੀਨੇ ਦਾ ਭਾਅ ਰਿਹਾ ਬਿਆਲੀ ਤੋਂ ਪੰਤਾਲੀ ਰੁਪਏ ਕਿਲੋ। ਵਧੀਆ ਛੱਲੀ ਵਿਕੀ ਪੈਂਤੀ ਤੋਂ ਚਾਲੀ ਰੁਪਏ ਕਿਲੋ। ਸ਼ਕਰਕੰਦੀ ਦਾ ਭਾਅ ਰਿਹਾ ਬਾਈ ਤੋਂ ਪੱਚੀ ਰੁਪਏ ਕਿਲੋ। ਹਰੀ ਲਸਣ ਵਿਕੀ ਨੱਬੇ ਤੋਂ ਸੌ ਰੁਪਏ ਕਿਲੋ। ਚੁਕੰਦਰ ਦਾ ਭਾਅ ਰਿਹਾ ਉੱਨੀ ਤੋਂ ਵੀਹ ਰੁਪਏ ਕਿਲੋ। ਆਂਵਲਾ ਵਿਕਿਆ ਤੀਹ ਤੋਂ ਤੇਤੀ ਰੁਪਏ ਕਿਲੋ। ਭਿੰਡੀ ਵਿਕੀ ਸੱਤਰ ਤੋਂ ਪਝੱਤਰ ਰੁਪਏ ਕਿਲੋ। ਕਟਹਲ ਦਾ ਭਾਅ ਰਿਹਾ ਪਚਵੰਜਾ ਤੋਂ ਸੱਠ ਰੁਪਏ ਕਿਲੋ। ਫਰਾਂਸ ਬੀਨ ਦਾ ਭਾਅ ਰਿਹਾ ਪੈਂਹਠ ਤੋਂ ਸੱਤਰ ਰੁਪਏ ਕਿਲੋ। Thank you.